ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਹੈ ਇੱਕ ਜਨਵਰੀ ਜੀ। ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ। ਅੱਜ ਆਪਾਂ ਬਣਾਉਣ ਲੱਗੇ ਹਾਂ suji ਦਾ parsad, ਜਿਹਦੇ ਲਈ ਆਪਾਂ ਨੇ ਬਦਾਮ ਲੈ ਲਏ, ਆਹ ਕਿਸ਼ਮਿਸ਼ ਲੈ ਲਈ। ਆਪਾਂ ਬਦਾਮਾਂ ਨੂੰ ਕੱਟ ਲੈਂਦੇ ਹਾਂ। ਸਭ ਲਈ ਨਵਾਂ ਸਾਲ ਖੁਸ਼ੀਆਂ ਭਰਿਆ ਆਵੇ ਜੀ। ਆਪਾਂ ਬਦਾਮਾਂ ਨੂੰ ਕੱਟ ਲੈਂਦੇ ਹਾਂ, ਇੱਦਾਂ ਪੀਸ ਬਣਾ ਲੈਂਦੇ ਹਾਂ ਇਹਨਾਂ ਦੇ, ਕਿਉਂਕਿ ਕਾਜੂ ਵੀ ਪਾਵਾਂਗੇ, ਪਾ ਲੈਂਦੇ ਜੀ, ਕਾਜੂ ਆਪਣੇ ਕੋਲ ਨਹੀਂ ਹੈਗੇ, ਆਪਾਂ ਇਕੱਲੇ ਬਦਾਮ ਹੀ ਪਾ ਲੈਂਦੇ ਹਾਂ। ਲਓ ਜੀ, ਆਪਾਂ ਨੇ ਚੁੱਲ੍ਹੇ 'ਚ ਅੱਗ ਬਾਲ ਲਈ, ਕਿਉਂਕਿ ਆਪਾਂ ਇੱਥੇ ਸਬਜ਼ੀ ਬਣਾ ਕੇ ਹਟੇ ਹਾਂ। ਹੁਣ ਆਪਾਂ ਪੈਨ ਨੂੰ ਧਰ ਲੈਂਦੇ ਹਾਂ ਉੱਪਰ। ਪੈਨ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋ ਲੈਣ ਦਿੰਦੇ ਹਾਂ, ਕਿਉਂਕਿ ਹਰੇਕ ਭਾਂਡਾ ਧੋਣਾ ਪੈਂਦਾ ਜੀ, ਬਿਨਾਂ ਧੋਤੇ ਨਹੀਂ ਵਰਤਿਆ ਜਾਂਦਾ। ਲਓ ਜੀ, ਪੈਨ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ, ਪਾਣੀ ਸੁੱਕ ਗਿਆ ਵਿੱਚ। ਹੁਣ ਆਪਾਂ ਇਹਦੇ ਵਿੱਚ ਘੀ ਐਡ ਕਰ ਲੈਂਦੇ ਹਾਂ। ਘੀ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਹੋ ਲੈਣ ਦਿੰਦੇ ਹਾਂ, ਗਰਮ ਕਰ ਲੈਂਦੇ ਹਾਂ ਇਹਨੂੰ। ਘੀ ਨੂੰ ਆਪਾਂ ਚੰਗੀ ਤਰ੍ਹਾਂ ਚਮਚਾ ਫੇਰ ਫੇਰ ਮੈਲਟ ਕਰ ਲੈਂਦੇ ਹਾਂ। ਲਓ ਜੀ, ਘੀ ਆਪਣਾ ਮੈਲਟ ਹੋ ਗਿਆ। ਇੱਧਰ ਆਪਾਂ ਨੇ ਲੈ ਲੈ ਲਈ suji. suji ਆਪਣੀ ਬਰੀਕ ਵਾਲੀ ਆਪਾਂ ਨੇ ਸਾਣ ਲਈ। ਹੁਣ ਇਹ ਆਪਾਂ suji ਘੀ ਦੇ ਵਿੱਚ ਐਡ ਕਰ ਦਿੰਦੇ ਹਾਂ। ਮੱਠੀ ਮੱਠੀ ਅੱਗ ਤੇ ਭੁੰਨਾਂਗੇ ਜੀ ਆਪਾਂ, ਜੇ ਬਹੁਤੀ ਤੇਜ਼ ਅੱਗ ਤੇ ਭੁੰਨੀ ਤਾਂ ਇਹਨੇ ਕਾਲੀ ਹੋ ਜਾਣਾ। ਘੀ ਆਪਾਂ ਦੇਖ ਕੇ ਥੋੜ੍ਹਾ ਜਿਹਾ ਹੋਰ ਐਡ ਕਰ ਦੇਵਾਂਗੇ। ਪਹਿਲਾਂ ਆਪਾਂ ਮਿਕਸ ਕਰ ਲਈਏ ਚੰਗੀ ਤਰ੍ਹਾਂ, ਜੇ ਆਪਾਂ ਨੂੰ ਥੋੜ੍ਹਾ ਲੱਗੂ ਤਾਂ ਆਪਾਂ ਹੋਰ ਘੀ ਪਾ ਲਵਾਂਗੇ ਵਿੱਚ। ਲਓ ਜੀ, ਘੀ ਆਪਾਂ ਥੋੜ੍ਹਾ ਜਿਹਾ ਹੋਰ ਐਡ ਕਰ ਲਿਆ ਇਹਦੇ ਵਿੱਚ। ਹੁਣ ਇਹਨੂੰ ਆਪਾਂ ਮੱਠੀ ਮੱਠੀ ਅੱਗ ਤੇ ਭੁੰਨਾਂਗੇ suji ਨੂੰ।
ਇੱਦਾਂ ਹੀ ਚਮਚਾ ਫੇਰ ਫੇਰ ਕੇ ਭੁੰਨਦੇ ਰਵਾਂਗੇ। ਇੱਦਾਂ ਹੀ ਆਪਾਂ suji ਨੂੰ ਭੁੰਨ ਲਵਾਂਗੇ ਜੀ। ਅੱਗ ਬਹੁਤੀ ਤੇਜ਼ ਨਹੀਂ ਕਰਾਂਗੇ, ਕਿਉਂਕਿ ਜੇ ਬਹੁਤੀ ਅੱਗ ਤੇਜ਼ ਕਰਤੀ ਤਾਂ ਇਹਨੇ ਆਪਣੀ ਨੇ ਮੱਚ ਜਾਣਾ। ਥੋੜ੍ਹਾ ਜਿਹਾ ਕਲਰ ਇਹ ਚੇਂਜ ਕਰਾਂਗੇ। ਲਓ ਜੀ, suji ਆਪਣੀ ਥੋੜ੍ਹੀ ਥੋੜ੍ਹੀ ਰੋਸਟ ਹੋਣ ਲੱਗ ਗਈ, ਭੁੰਨਣ ਲੱਗ ਗਈ। ਦੇਖੋ ਘਿਓ ਛੱਡਣ ਲੱਗ ਗਈ, ਪਹਿਲਾਂ ਨਾਲੋਂ ਗਿੱਲੀ ਹੋ ਗਈ। ਅੱਗ ਨਹੀਂ ਆਪਾਂ ਬਿਲਕੁਲ ਵੀ ਤੇਜ਼ ਕਰਾਂਗੇ, ਥੋੜ੍ਹੀ ਥੋੜ੍ਹੀ ਮੱਠੀ ਮੱਠੀ ਅੱਗ 'ਤੇ ਬਣਾਵਾਂਗੇ, ਕਿਉਂਕਿ ਜੇ ਅੱਗ ਤੇਜ਼ ਕਰ ਲਈ ਫਿਰ ਇਹਦਾ ਕਲਰ ਵੀ ਚੇਂਜ ਹੋ ਜਾਣਾ। ਲਓ ਜੀ, ਅੱਧਾ ਘੰਟਾ ਹੋ ਗਿਆ ਆਪਾਂ ਨੂੰ suji ਭੁੰਨਦਿਆਂ ਨੂੰ ਮੱਠੀ ਮੱਠੀ ਅੱਗ ਤੇ। ਹੁਣ ਆਪਣੀ suji ਦਾ ਕਲਰ ਚੇਂਜ ਹੋਣ ਲੱਗ ਗਿਆ। ਹਜੇ ਪੰਜ ਚਾਰ ਮਿੰਟ ਲਈ ਹੋਰ ਭੁੰਨ ਲਵਾਂਗੇ ਇਹਨੂੰ ਆਪਾਂ, ਤਾਂ ਜੋ ਆਪਣਾ parsad ਚੰਗੀ ਤਰ੍ਹਾਂ ਖਿਲ ਜਾਵੇ ਬਣਾਇਆ ਹੈ। ਲਓ ਜੀ, suji ਆਪਣੀ ਚੰਗੀ ਤਰ੍ਹਾਂ ਭੁੰਨ ਗਈ, ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਖੰਡ ਐਡ ਕਰ ਲੈਂਦੇ ਹਾਂ। ਇੰਨੀ ਕਿ ਆਪਾਂ suji ਲੈਤੀ ਤੀ ਜੀ, ਮਿਣ ਕੇ ਪਾਈ ਆ, ਉਨੀ ਉਹ ਆਪਣੀ ਖੰਡ ਆ। ਖੰਡ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਵਿੱਚ। ਲਓ ਜੀ, ਇਹੀ ਦੋ ਡੱਬੇ ਆਪਾਂ ਵਿੱਚ ਪਾਣੀ ਦੇ ਪਾ ਦਾਂਗੇ, ਦੋ ਕੌਲੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, parsad ਆਪਣਾ ਗਾੜਾ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਬਦਾਮ ਐਡ ਕਰ ਦਿੰਨੇ ਹਾਂ, ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਹੁਣ ਆਪਾਂ ਕਰਦੇ ਹਾਂ ਵਿੱਚ ਸੌਗੀ ਐਡ, ਜਾਣੀ ਕਿ ਦਾਖਾਂ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਹਾਂ। ਇੱਧਰ ਆਪਾਂ ਚੈਰੀ ਐਡ ਕਰ ਦਿੰਨੇ ਹਾਂ।
ਹੁਣ ਆਪਾਂ ਇਹਨੂੰ ਦੋ ਕੁ ਮਿੰਟ ਲਈ ਪਕਾ ਲੈਂਦੇ ਹਾਂ, ਤਾਂ ਜੋ ਆਪਣਾ parsad ਚੰਗੀ ਤਰ੍ਹਾਂ ਖਿਲਿਆ ਖਿਲਿਆ ਹੋ ਸਕੇ। ਲਓ ਜੀ, parsad ਆਪਣਾ ਬਣ ਗਿਆ। ਹੁਣ ਆਪਾਂ ਇਹਨੂੰ ਚੁੱਲ੍ਹੇ ਤੋਂ ਨੀਚੇ ਲਾ ਲੈਂਦੇ ਹਾਂ। ਦੇਖੋ ਕਿੰਨਾ ਸੋਹਣਾ ਖਿਲਿਆ ਖਿਲਿਆ parsad ਬਣਿਆ। ਹੁਣ ਇਹਨੂੰ ਆਪਾਂ ਨੀਚੇ ਲਾ ਲੈਂਦੇ ਹਾਂ ਚੁੱਲ੍ਹੇ ਤੋਂ। ਚਲੋ ਜੀ, ਹੁਣ ਆਪਾਂ ਕੌਲੀਆਂ 'ਚ ਪਾਉਂਦੇ ਹਾਂ। ਲਓ ਜੀ, parsad ਆਪਣਾ ਵਧੀਆ ਬਣ ਗਿਆ। ਹੁਣ ਆਪਾਂ ਇਹਨਾਂ ਨੂੰ ਕੌਲੀਆਂ 'ਚ ਪਾ ਲੈਂਦੇ ਹਾਂ। ਉੱਧਰ ਆਪਣੇ ਲੱਗੇ ਹੋਏ ਨੇ ਮਿਸਤਰੀ, ਆਪਾਂ ਉਹਨਾਂ ਨੂੰ ਦਿੰਦੇ ਹਾਂ ਕੌਲੀਆਂ 'ਚ ਪਾ ਕੇ। ਗਰਮ ਗਰਮ parsad. ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਜੇ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।